ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ 108 ਸੰਤ ਬਾਬਾ ਹਰੀ ਸਿੰਘ, ਗੁਰਦੁਆਰਾ ਹਰੀ ਸਿੰਘ ਦੇ ਨਜ਼ਦੀਕ ਤੋਂ ਲਾਈਵ ਹੋ ਰਹੇ ਹਾਂ। ਆਹ ਸੜਕ ਤੇ ਲੁੱਕ ਪੈ ਰਹੀ ਆ ਤੇ ਹੁਣ ਰੇਤਾ ਵਿਛਾਉਂਦੇ, ਬਜਰੀ ਤਾਂ ਪੈ ਗਈ। ਆਹ ਤੁਹਾਨੂੰ ਲਾਈਵ ਤਸਵੀਰਾਂ ਦਿਖਾਲਦੇ ਹਾਂ ਜੀ। ਆਓ ਦੇਖੀਏ। ਇਹ ਆ ਜੀ ਜਿਹੜੀ ਆਹ ਟਰਾਲੀ ਜਿਹੀ ਆ, ਇਹਦੇ ਵਿੱਚ ਆਹ ਰੇਤਾ ਭਰਿਆ ਵਾ। ਆਹ ਰੇਤਾ ਦਿਖਾਲਦੇ ਆ। ਇਹ ਬੰਦੇ ਦੇਖੋ ਕਿ ਬੇਲਚੇ ਦੇ ਨਾਲ ਰੇਤਾ ਚੱਕਦੇ ਆ। ਆਹ ਦੇਖੋ, ਉੱਤੇ ਉੱਤੇ ਵਿਛਾਈ ਜਾਂਦੇ ਆ। ਇਹ ਲੇਬਰ ਲੱਗੀ ਵਾ। ਉਹ ਪਰੇ ਤੁਸੀਂ ਰੂਲਰ ਵੀ ਤੁਹਾਨੂੰ ਦੇਖਦਾ ਹੋਣਾ, ਚਲ ਮੈਂ ਜ਼ੂਮ ਕਰਕੇ ਦਿਖਾ ਲੈਣਾ। ਇਹ ਉਹ ਦੇਖੋ ਜੀ, ਉਹ ਰੂਲਰ ਆ ਗਿਆ। ਹਾਂਜੀ। ਇਹ ਦੇਖੀਏ, ਇਹ ਰੱਬ ਦੇ ਰੰਗ ਆ, ਬੰਦੇ ਚੱਪਲਾਂ ਪਾ ਕੇ ਇਹ ਵੀ ਵਿੱਚ ਲੱਗੇ ਵਾ। ਹਾਂਜੀ, ਰੇਤਾ ਬਹੁਤ। ओ भाई, हेलो बाबू, आपका क्या नाम है?
शाबाश।
ये आप ਚੱਪਲਾਂ ਪਾ ਕੇ ਲੱਗੇ ਹੋ, ਦੇਖੋ ਕਿ ਪੈਰਾਂ ਨੂੰ ਗਰਮ ਰੇਤਾ नहीं लगता?
लगता है जी।
फिर आप कमाई भी करते, जूता लो पहनो तो फिर जूता पहनो।
जूता पहनते हैं।
जूता पहनना चाहिए, पाँव सड़ गया तो ਵਿਹਲਾ बैठ जाएगा। ਆ ਲਓ ਜੀ, ਆਹ ਰੂਲਰ ਆ ਗਿਆ। ਇਹ ਰੇਤਾ ਵਿਛਾਉਂਦਾ ਸੀ, ਐਨ ਰੇਤਾ ਸਾਫ਼ ਹੋਈ ਜਾਂਦਾ ਵਾ। ਇਹ 108 ਸੰਤ ਬਾਬਾ ਹਰੀ ਸਿੰਘ ਨੈਕੀਵਿੰਡ ਦੇ ਗੁਰਦੁਆਰੇ ਕੋਲ ਆ। ਇਹ ਆ ਜਿੱਥੇ ਟੂਰਨਾਮੈਂਟ ਹਰ ਸਾਲ ਹੁੰਦਾ ਆ, ਉੱਤੇ ਪੁਲ ਲੱਗਾ। ਇਹ ਸਾਰੇ ਬੰਦੇ ਤਾਂ ਲੱਗੇ ਵਾ, ਲੇਬਰ ਲੱਗੀ ਹੋਈ, ਸੇਕ ਬਹੁਤ ਆਉਂਦਾ, ਇੱਕ ਗਰਮੀ ਹੈਗੀ ਆ, ਬਹੁਤ ਸੇਕ ਮਾਰਦਾ। ਇਹ ਹੁਣ ਉਹ ਰੇਤੇ ਦੀ ਗੱਡੀ ਵਿੱਚ ਪਾਊਗੇ ਗਰਮ, ਇਹਦੇ ਵਿੱਚ ਲੁੱਕ ਮਿਕਸ ਹੁੰਦੀ ਆ। ਇਹ ਤੁਸੀਂ ਹੁਣ ਲਾਈਵ ਤਸਵੀਰਾਂ ਦੇਖਦੇ ਆ। ਆਹ ਵੀ ਇੱਥੇ ਪੁਲ ਬਹੁਤ ਟੁੱਟ ਗਿਆ, ਪੁਲ ਦੇ ਉੱਤੋਂ ਜਿੱਥੇ ਸਾਈਫਨ ਆ ਨਹਿਰ ਦਾ, ਇਹਦੇ ਥੱਲੇ ਜੀ ਪਾਣੀ, ਬਰਸਾਤੂ ਪਾਣੀ ਲੰਘਦਾ, ਇੱਥੋਂ ਬਹੁਤ ਗੱਡੀਆਂ ਦਾ ਨੁਕਸਾਨ ਹੁੰਦਾ। ਇਹ ਵੀ ਸਰਕਾਰ ਨੂੰ ਬਣਾ ਦੇਣਾ ਚਾਹੀਦਾ ਜੀ। ਇਹ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਆ। ਇਹ ਵੀ ਮੁੰਡਾ ਆ ਦੇਖੋ, ਕੋਈ ਚੱਪਲਾਂ ਪਾ ਕੇ ਲੱਗਾ, ਇੰਨਾ ਗਰਮ ਰੇਤਾ। ਆ ਦੇਖੋ, ਇਹ ਕਿਸੇ ਨਾ ਕਿ ਝੂਠੇ ਬੋਲਦੇ ਆ।
ਇਹ ਬੜੇ ਚਿਰ ਤੋਂ ਆਮ ਜਨਤਾ ਦੀ ਮੰਗ ਸੀ ਕਿ ਸੜਕ ਬਣਾਈ ਜਾਵੇ। ਹੁਣ ਚਲੋ ਬੜੀ ਵਧੀਆ ਬਣ ਰਹੀ ਆ। ਜੇਈ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਆ, ਉਹ ਇੱਥੇ ਮੌਕੇ ਤੇ ਮੌਜੂਦ ਨਹੀਂ ਸੀ। ਤਾਂ ਪ੍ਰਾਈਵੇਟ ਜਿਹੜੇ ਬੰਦੇ ਆ ਇੱਥੇ ਹੈਗੇ ਆ ਤੇ ਅਸੀਂ ਉਹਨਾਂ ਨਾਲ ਗੱਲਬਾਤ ਨਹੀਂ ਕਰ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।